ਪਟਿਆਲਾ ਦੇ ਸਿਵਲ ਲਾਈਨ 'ਚ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿਸ 'ਚ ਇੱਕ ਬੱਚਾ ਮੋਟਰਸਾਈਕਲ ਤੇ ਸਟੰਟ ਕਰਦਾ ਹੋਇਆ ਨਜ਼ਰ ਆਇਆ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਹਰਕਤ 'ਚ ਆ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਿਵਲ ਲਾਈਨ ਪੁਲਿਸ ਨੇ ਬੱਚੇ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਗੱਲ ਦੀ ਪੁਸ਼ਟੀ ਸਿਵਲ ਲਾਈਨ ਥਾਣਾ ਪਟਿਆਲਾ ਦੇ ਇੰਚਾਰਜ ਸ਼ਿਵਦੀਪ ਸਿੰਘ ਬਰਾੜ ਨੇ ਕੀਤੀ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਿਵਦੀਪ ਸਿੰਘ ਬਰਾੜ ਨੇ ਦੱਸਿਆ ਕਿ ਪਟਿਆਲਾ ਦੇ ਮਲਟੀਪਰਪਸ ਸਕੂਲ ਦੇ ਬਾਹਰ ਨੀਰਜ ਨਾਂ ਦਾ ਇਹ ਮੁੰਡਾ ਮੋਟਰਸਾਈਕਲ ਚਲਾ ਕੇ ਸਟੰਟ ਕਰ ਰਿਹਾ ਸੀ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹਾਂ ਸਰ, ਇੱਕ ਮਾਮਲਾ ਦਰਜ ਕੀਤਾ ਜਿਹੜੇ ਮੋਟਰਸਾਈਕਲ ਸਟੰਟ ਕਰਦੇ, ਕੀ ਮੈਟਰ ਕੀ ਹੈ?
ਯਾਰ, ਇਹਦੇ ਵਿੱਚ ਇੱਕ ਬੱਚਾ ਹੈ ਨੀਰਜ ਕੁਮਾਰ, ਸਨ of Anil Kumar, ਆਪਣਾ ਪਟਿਆਲਾ ਰਾਜ ਕਾਲੋਨੀ ਵਿੱਚ ਰਹਿੰਦਾ ਹੈ। 17 ਸਾਲ ਇਹਦੀ ਉਮਰ ਹੈ ਤੇ ਇਹ ਧੂਮ ਵਾਲੇ ਸਟੰਟਸ ਰੋਡ 'ਤੇ ਕਰ ਰਿਹਾ ਸੀਗਾ ਤੇ ਮਹਿੰਗਾ ਮੋਟਰਸਾਈਕਲ ਹੈ ਇਹਦੇ ਕੋਲੇ। ਤੇ ਇਸ ਸੰਬੰਧੀ ਅਸੀਂ ਇਹਦਾ 207 ਵਿੱਚ ਵਹੀਕਲ ਬੰਦ ਕੀਤਾ ਹੈ। ਤੇ ਮੇਰੀ ਤਾਂ ਸਾਰਿਆਂ ਨੂੰ, ਯੰਗਸਟਰਸ ਨੂੰ ਇਹੀ ਅਪੀਲ ਹੈ ਕਿ ਇਹੋ ਜਿਹੇ ਸਟੰਟਸ ਵਗੈਰਾ ਨਾ ਕਰਨ, ਸੋ that ਇੱਕ ਤਾਂ ਆਪਦੇ ਆਪ ਦੀ ਖੁਦ ਦੀ ਜਾਨ ਨੂੰ ਖਤਰਾ ਹੈ ਤੇ ਹੋਰ ਰਾਹਗੀਰਾਂ ਦੀ ਜਾਨ ਨੂੰ ਵੀ ਇਸ ਸੰਬੰਧੀ ਤਕਲੀਫ ਹੋ ਸਕਦੀ ਹੈ।
ਜਿਹੜੇ ਹੋਰ ਸਰ ਮੋਟਰਸਾਈਕਲ ਦੇ ਬੁਲਟ ਵਗੈਰਾ ਪਟਾਕੇ ਮਾਰਦੇ ਆ, ਉਹਨਾਂ ਦੇ ਚਲਾਨ ਵਗੈਰਾ?
ਜਿਹੜੇ ਮੋਟਰਸਾਈਕਲ 'ਤੇ ਰੋਜ਼ ਪਟਿਆਲਾ ਪੁਲਿਸ ਬੜੀ ਸਟ੍ਰਿਕਟਲੀ, ਸਾਡੇ ਸੀਨੀਅਰ ਕਪਤਾਨ ਪੁਲਿਸ ਸਾਹਿਬ ਦੀ ਬੜੀ ਸਟ੍ਰਿਕਟ ਇੰਸਟਰਕਸ਼ਨਸ ਨੇ, ਕੋਈ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਤੇ ਹਰ ਰੋਜ਼ ਉਹਨਾਂ ਦੇ ਜਿਹੜੇ ਪਟਾਕੇ ਮਾਰਦੇ ਨੇ ਬੁਲਟ, ਉਹਨਾਂ ਦੇ ਚਲਾਨ ਵਗੈਰਾ ਕੀਤੇ ਜਾਂਦੇ ਨੇ, ਵਹੀਕਲ ਇੰਪਾਊਂਡ ਕੀਤੇ ਜਾਂਦੇ ਨੇ। ਇਹ ਤੁਹਾਨੂੰ ਇਸ ਤੋਂ ਪਹਿਲਾਂ ਮੈਂ ਦੱਸ ਰਿਹਾ ਸੀ, ਉਹ ਵਹੀਕਲ ਵੀ ਅਸੀਂ ਇੰਪਾਊਂਡ ਕੀਤਾ ਹੈ ਤੇ ਬਣਦੀ ਯੋਗ ਕਾਰਵਾਈ ਕੀਤੀ ਗਈ ਹੈ।
ਸਰ, ਜਿਹੜੇ ਬੁਲਟ ਦੇ ਸਲੈਂਸਰ ਚੇਂਜ ਕਰਦੇ ਆ, ਦੁਕਾਨਾਂ ਵੀ ਕਾਰਵਾਈ ਕੀਤੀ, ਜਿਹੜੇ ਦੁਕਾਨਦਾਰ ਚੇਂਜ ਕਰਦੇ ਆ?
ਨਹੀਂ, ਦੁਕਾਨਦਾਰਾਂ ਦਾ ਤਾਂ ਨਹੀਂ ਹੁਣ ਸਾਨੂੰ ਇਸ ਸੰਬੰਧੀ ਪਤਾ ਲੱਗ ਸਕਦਾ ਸੋ ਫਾਰ, ਪਰ ਜਿਹੜੇ ਬੰਦੇ ਨੇ ਵੀ ਮੋਡੀਫਾਈ ਕੀਤੇ ਨੇ, ਉਹ ਆਪਦੇ ਲੈਵਲ 'ਤੇ ਹੀ ਕਰਦੇ ਨੇ ਨਾ, ਕਿਉਂਕਿ ਦੁਕਾਨਦਾਰ ਤਾਂ ਕੋਈ ਇਹੋ ਜਿਹੀ ਚੀਜ਼ ਮੈਨੂੰ ਲੱਗਦਾ ਨਹੀਂ ਵੇਚਦਾ ਹੋਊਗਾ। ਇਹ ਤਾਂ ਆਪ ਹੀ ਫਰਦਰ ਆਪ ਮੋਡੀਫਾਈ ਕਰਦੇ ਆ ਲੋਕਲ ਲੈਵਲ 'ਤੇ ਨਾ। Thank you.
Patiala ਤੋਂ ਬਲਜੀਤ ਸਰਨਾ ਦੀ ਰਿਪੋਰਟ।